ਸੀਵਰੇਜ ਦੇ ਖੱਡੇ ਦੇ ਨਾਲ ਨਾਲ ਭਾਰੀ ਵਾਹਨਾਂ ਦੇ ਨਿਕਲਣ ਨਾਲ ਜਿਹੜਾ ਵਾਟਰ ਸਪਲਾਈ ਵਾਲਾ ਸੀਗਾ ਪਾਈਪ, ਉਹ ਵੀ ਲੀਕ ਹੋਣ ਲੱਗ ਗਿਆ, ਪਾਈਪ ਅੰਦਰੋਂ ਟੁੱਟ ਗਈ। ਤੇ ਸਵੇਰੇ ਫਿਰ ਗਲੀ ਵਾਲਿਆਂ ਨੇ ਇਕੱਠੇ ਹੋ ਕੇ ਕਮੇ- ਕਮੇਟੀ 'ਚ ਕੰਪਲੇਂਟ ਕੀਤੀ ਤਾਂ ਉਹਨਾਂ ਨੇ ਵਾਟਰ ਸਪਲਾਈ ਵਾਲੇ ਭੇਜੇ ਆ, ਉਹ ਹੁਣ ਖੱਡਾ ਪੱਟ ਰਹੇ ਆ। ਇਹਨਾਂ ਨੇ ਹਜੇ ਆਪਣਾ ਕੰਮ ਕੰਪਲੀਟ ਨਹੀਂ ਕੀਤਾ ਤੇ ਦੁਪਹਿਰ ਤੋਂ ਬਾਅਦ ਸ਼ਾਮ ਨੂੰ ਕਰੀਬਨ ਤਿੰਨ ਸਾਢੇ ਤਿੰਨ ਵਜੇ ਉਸ ਤੋਂ ਬਾਅਦ ਦਾ ਹਾਲ ਵੇਖੋ। ਇਹ ਤੁਸੀਂ ਵੇਖੋ, ਜੇਸੀਬੀ ਲੈ ਕੇ ਆਏ ਆ। ਇਹ ਬੜੀ ਸਫਾਈ ਨਾਲ ਇਹਨਾਂ ਨੇ ਪਹਿਲਾਂ ਅ, ਉੱਪਰਲਾ ਢੱਕਣ ਜਿਹੜਾ ਮੇਨ ਹੋਲ ਚੱਕਿਆ, ਫਿਰ ਸਾਰਿਆਂ ਜਿੰਨੀਆਂ ਵਿੱਚ ਪਾਈਪਾਂ ਸੀਗੀਆਂ ਉਹ ਤੋੜੀਆਂ, ਫਿਰ ਉਹਨਾਂ ਨੂੰ ਇਹਨਾਂ ਨੇ ਰਿਪੇਅਰ ਰਿਪੂਰ ਕਰਨ ਦਾ ਇਹ ਕਹਿੰਦੇ ਵੀ ਇਹ ਸਾਡਾ ਕੰਮ ਨਹੀਂ ਹੈਗਾ, ਅ, ਬਸ ਐਂ ਹੀ ਹੁੰਦਾ। ਇਹ ਅੰਦਰੋਂ ਸਾਰਾ ਪਾਣੀ ਲੀਕ ਹੋਈ ਜਾਂਦਾ। ਤੁਸੀਂ ਵੇਖੋ, ਵਾਟਰ ਸਪਲਾਈ ਦਾ ਇੱਧਰ ਨੂੰ ਆਈ ਜਾਂਦਾ ਹੈਗਾ। ਉਹਨਾਂ ਨੇ ਹਜੇ ਆਪਦਾ ਕੰਮ ਪੂਰਾ ਨਹੀਂ ਕੀਤਾ, ਉਹ ਸਾਈਡ ਤੇ ਖੜੇ ਹੋ ਕੇ ਦੇਖ ਰਹੇ ਆ। ਤੇ ਵੇਖੋ ਕਿੰਨੀ ਸਫਾਈ ਨਾਲ ਕਮੇਟੀ ਵਾਲੇ ਜਿਹੜੇ ਹੈਗੇ ਆ ਉਹ ਕੰਮ ਕਰਦੇ। ਜਿਹੜੀਆਂ ਪ- ਕੁਛ ਪਾਈਪਾਂ ਵਿੱਚ ਬਲੌਕ ਹੈ, ਉਹ ਕਹਿੰਦੇ ਉਹ ਐਂ ਹੁੰਦੀਆਂ ਹੈਗੀਆਂ, ਅ, ਉਹਨਾਂ ਨੂੰ ਛੇੜਨਾ ਸਾਡਾ ਕੰਮ ਨਹੀਂ ਹੈਗਾ। ਆ ਵੇਖੋ, ਇਹਨਾਂ ਨੇ ਸੀਮੈਂਟ ਗਾਰਾ ਪੂਰਾ ਲਿਆ ਕੇ ਨਾਲ ਬੜੀ ਸਫਾਈ ਨਾਲ, ਜਿਵੇਂ ਫੋਰਨ ਕੰਟਰੀ 'ਚ ਹੁੰਦਾ ਨਾ, ਤੇ ਉਵੇਂ ਇੱਟਾਂ ਲਾ ਰਹੇ ਆ। ਵੇਖੋ ਹਨਾ ਕਿੰਨੀ ਸਫਾਈ ਨਾਲ ਸਾਰੀਆਂ ਪਾਈਪਾਂ ਪੂਪਾਂ ਇਹਨਾਂ ਨੇ ਬੜੀ ਸਫਾਈ ਨਾਲ ਤੋੜੀਆਂ ਲੋਕਾਂ ਦੇ ਸਾਹਮਣੇ। ਜਿਹੜਾ ਕੋਈ ਕਹਿੰਦਾ ਸੀ ਵੀ ਪਾਈਪ ਬਚਾ ਕੇ, ਉਹ ਕਹਿੰਦੇ ਸੀ ਇਹ ਐਂ ਹੀ ਹੁੰਦਾ। ਆਹ ਵੇਖੋ, ਆਹ ਪਾਈਪ ਬਲੌਕ ਹੋਈ ਵੀ ਹੋਈ ਹੈ ਤੇ ਇਹਦੇ ਸਾਈਡ ਤੋਂ ਸੱਜੇ ਪਾਸੇ ਤੋਂ ਜਿਹੜਾ ਆਹ ਖੱਬੇ ਪਾਸੇ ਤੋਂ ਅ, ਪਾਣੀ ਨਿਕਲ ਰਿਹਾ ਵਾਟਰ ਸਪਲਾਈ ਦਾ ਪਾਣੀ, ਕਿਉਂਕਿ ਪਾਣੀ ਆਉਣ ਦਾ ਟਾਈਮ ਹੋ ਗਿਆ ਤੇ ਪਾਣੀ ਆ ਰਿਹਾ ਪਾਈਪਾਂ ਦੇ ਵਿੱਚ ਦੀ, ਇੱਥੋਂ ਦੇ ਵਿੱਚ ਵੀ ਪਾਣੀ ਆ ਰਿਹਾ ਹੈਗਾ ਸੀਵਰੇਜ ਦੇ ਵਿੱਚ ਵੀ। ਤੇ ਹਜੇ ਤੁਸੀਂ ਵੇਖਿਓ ਕਿੰਨੀ ਸਫਾਈ ਨਾਲ ਇਹ ਇਹਦੇ ਉੱਪਰ ਫਿਰ ਢੱਕਣ ਵੀ ਰੱਖਣਗੇ। ਤੇ ਉਹ ਢੱਕਣ ਜਿਹੜੇ ਇਹਨਾਂ ਨੇ ਨੌਂ ਇੰਚ ਤਿੰਨ ਦੇ ਉੱਤੋਂ ਪੱਟ ਤੇ, ਉਹ ਇਹਨਾਂ ਨੇ ਮਤਲਬ ਉਹ ਲਾਉਣੇ ਨਹੀਂ, ਉਹ ਕਹਿੰਦੇ ਇਹ ਐਂ ਹੀ ਹੁੰਦਾ ਹੈਗਾ ਤੇ ਅਸੀਂ ਐਂ ਇਸ ਢੱਕਣ ਰੱਖ ਜਾਂਗੇ, ਉਹ ਸਾਡਾ ਕੰਮ ਨਹੀਂ ਹੈਗਾ। ਆ ਵੇਖੋ, ਗੱਡੀ 'ਚ ਢੱਕਣ ਲਿਆਏ ਤੇ ਹੁਣ ਜੇਸੀਬੀ ਨਾਲ ਹੀ ਅੱਟ ਪੱਟ ਦੇਣਗੇ। ਤੇ ਜਿਹੜੀਆਂ ਪਾਈਪਾਂ ਆਹ ਉੱਤੇ ਰਹਿ ਗਈਆਂ, ਇਹ ਕਹਿੰਦੇ ਬਸ ਇਹ ਸਾਡੇ ਤੋਂ ਤੁਸੀਂ ਦੁਬਾਰਾ ਪਟਾ ਕੇ ਪਵਾ ਲਿਓ ਤੇ ਜਾਂ ਫਿਰ ਆਪਦਾ ਪ੍ਰਾਈਵੇਟ ਕਿਸੇ ਤੋਂ ਪਟਵਾ ਕੇ ਪਵਾ ਲਿਓ। ਇਹ ਤਾਂ ਜਮਾਂ ਢੱਕਣ ਦੇ ਉੱਤੇ ਹੀ ਸੀ। ਤੁਸੀਂ ਦੱਸੋ, ਇਹ ਹੋ ਸਕਦਾ ਕਦੇ ਵੀ ਵਾਟਰ ਦੀ ਸੀਵਰੇਜ ਦੀ ਪਾਈਪ ਤੇ ਢੱਕਣ ਦੇ ਉੱਤੇ ਹੋਵੇ? ਵੇਖੋ ਕਿੱਡੀ ਸਫਾਈ ਨਾਲ ਕੰਮ ਕਰ ਰਿਹਾ ਇਹ। ਤੇ ਉਹ ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਹੋ ਮੋਟਰਸਾਈਕਲ ਤੇ, ਮਿਊਨਿਸਪਲ ਕਮੇਟੀ ਦੇ ਮੁਲਾਜ਼ਮ ਹੈ ਵਾਟਰ ਸਪਲਾਈ ਵਾਲੇ, ਜਿਹੜੇ ਸਵੇਰ ਤੋਂ ਪੱਟ ਰਹੇ ਸੀਗੇ। ਉਹਨਾਂ ਨੂੰ ਆਵਾਜ਼ ਵੀ ਮਾਰੀ ਵੀ ਤੁਸੀਂ ਹਜੇ ਜਾਇਓ ਨਾ, ਪਰ ਉਹ ਕੀ ਕਹਿੰਦੇ,
ਉਹ ਜਾਇਆ ਨਾ, ਇੱਕ ਮਿੰਟ, ਹੈਲੋ।
ਉਹ ਇਹ ਜਵਾਬ ਦਿੰਦੇ ਆ ਵੀ ਸਾਡੀ ਗੱਲ ਹੋ ਗਈ, ਸਾਡੇ ਕੋਲ ਫੋਨ ਆ ਗਿਆ ਸੀਗਾ, ਸਾਡਾ ਹੁਣ ਕੋਈ ਕੰਮ ਨਹੀਂਗਾ। ਵੇਖੋ ਕਿੰਨੀ ਸਫਾਈ ਨਾਲ ਉਹਨਾਂ ਨੇ ਵੀ ਕੰਮ ਖਤਮ ਕੀਤਾ। ਫਿਰ ਇਹਨਾਂ ਨੇ ਸੀਵਰੇਜ ਵਾਲਿਆਂ ਨੇ ਵੀ ਇਹ ਵੀ ਹੁਣ ਢੱਕਣ ਉੱਪਰ ਰੱਖਣਗੇ ਜੇਸੀਬੀ ਨਾਲ।
ਮਗਰ ਹੋ ਜਾ, ਦੂਰ ਹੋ ਜਾ। ਇਹ ਚੀਜ਼ ਦਾ ਕੀ ਪਤਾ ਕੀ ਕੀ।
ਨਾਲੇ ਪੁੱਠਾ ਹੈ, ਪਹਿਲਾਂ ਢੱਕਣ ਉੱਧਰ ਸੀਗਾ। ਢੱਕਣ ਪਹਿਲਾਂ ਉੱਥੇ ਸੀਗਾ।
ਆ ਤਾਂ ਰੱਖਿਆ ਹੀ ਪੁੱਠਾ ਫਿਰ।
ਪਾਈਪਾਂ ਹੀ ਬੰਦ ਹੋ ਜਾਣਗੀਆਂ।
ਹੂੰ।
ਯਾਰ ਭਾਵੇਂ ਇੱਟਾਂ ਦੇ ਦੋ ਵਾਰ ਲਾ ਕੇ ਉੱਚਾ ਕਰਕੇ ਰੱਖ ਦਿੰਦੇ ਤਾਂ।
ਹਾਂ ਹਾਂ, ਹੋਰ ਇਹ ਤਾਂ ਨੀਵਾਂ ਹੀ ਕਰਤਾ ਮੁੜ ਕੇ,
ਕੰਮ ਚਾਲੂ ਕਰ।
ਹੂੰ ਹੂੰ ਨੀਵਾਂ ਦਾ ਤਾਂ ਸਗਾ ਰਿਸਕ ਹੈ।
ਪਹਿਲਾਂ ਬਰਾਬਰ ਸੀਗਾ। ਹਾਂ,
ਹਾਂ, ਜੇ ਉੱਚਾ ਚੱਕਦੇ ਉਹ ਪਾਈਪਾਂ ਥੱਲੇ ਇੱਟਾਂ ਵੀ ਸਾਰੀਆਂ ਖਤਮ ਹੋ ਗਈਆਂ ਨਾ।
ਸਾਰੀ ਬ- ਸਾਰੀ ਬੋਡੀ ਦੀ ਨਾ।
ਹਾਂ, ਸਾਰੀਆਂ ਖਤਮ ਹੋ ਗਈਆਂ।
ਮੈਂ ਇਹਨਾਂ ਦੀ ਤਾਂ ਚਾਹੇ ਧਰਤੀ ਨਾਲ ਲੱਗ ਜਾਂਦਾ, ਇਹਨਾਂ ਨੂੰ ਕੋਈ ਉਹ ਨਹੀਂ। ਇਹਨਾਂ ਦਾ ਢੱਕਣ ਰੱਖਣਾ ਸੀਗਾ। ਥੱਲੋਂ ਦੋ ਤਿੰਨ ਦੇ ਪੱਟੇ ਗਏ, ਉਹ ਉਹ- ਉਹਦੇ ਨਾਲ ਬਰਾਬਰ ਸੀਗਾ। ਹੂੰ। ਸ਼ਾਬਾਸ਼ ਏ ਤੁਹਾਡੇ, ਬਹੁਤ ਵਧੀਆ ਕੰਮ ਕਰਦੇ।
ਸਾਰਿਆਂ ਦੀ ਇਹ ਰੱਖ ਗਈ।
ਹਾਂ, ਜਿਹੜੀ ਕੋਈ ਜ- ਜੰਮੀ ਕੋਈ।
ਦੋ ਘਰਾਂ ਦਾ ਪਾਣੀ ਵਾਲਾ ਦੇ ਗਿਆ।
ਹਾਂ,
ਹੋਰ ਵੀ ਆ ਸੀਵਰੇਜ ਬੰਦ ਹੋ ਗਿਆ।
ਚੱਲ ਸਰੀਆ ਵੇਚ ਦੋ, ਚੱਲ ਤੁਹਾਡਾ ਤਾਂ ਕੋਈ ਬਣਿਆ।
ਹਾਂ।
ਸਾਡਾ ਤਾਂ ਜਿਹੜਾ ਬਣਨਾ ਬਣਨਾ।
ਚਲ ਕਰ ਚੱਲ ਕਰਕੇ ਜਾ
ਲਿਆ ਮੈਨੂੰ ਫੜਾ ਦੇ ਉਹ ਇੱਧਰ।
ਸ਼ਿੰਗ ਹੋ ਜੂਗੀ।
ਰੱਖੀ ਆ ਉੱਤੇ ਰੱਖਿਆ ਰਸੋਈ ਚ। ਹੂੰ।
ਇਹ ਅੱਜ ਹੀ ਭਰ ਦੇਣਗੇ, ਕੱਲ ਨੂੰ ਕੀ ਕਰਨਗੇ?
ਹੈਂ?
ਅੱਜ ਹੀ ਭਰ ਦੇਣਗੇ, ਕੱਲ ਨੂੰ ਕੀ ਕਰਨਗੇ?
ਹੋ ਗਿਆ ਬਸ, ਭਰ ਗਿਆ।
ਕੱਲ ਨੂੰ ਫਰੇਮ ਲੱਗੂ ਇਹਦੇ ਉੱਤੇ, ਢੱਕਣ ਲੱਗਦਾ ਹੋਊਗਾ।
ਫਰੇਮ ਲਾ ਕੇ ਜਾਊਂਗਾ, ਹੁਣ ਹੈ ਨਹੀਂ ਨਹੀਂ ਸਿੱਧਾ।
ਸਾਰੇ ਕੰਮ ਅੱਜ ਕਰਤੇ ਤੇ ਕੱਲ ਨੂੰ ਅਸੀਂ ਕੀ ਕਰਾਂਗੇ?
ਆਓ ਤਾਂ ਹੀ ਕਹਿ ਵੀ ਅੱਜ ਹੀ ਜੇ ਕਰ ਦੋਗੇ ਸਾਰਾ ਕੁਝ, ਕੱਲ ਨੂੰ ਕੀ ਕਰੋਗੇ?
ਕੰਪਲੇਂਟ ਪਾਇਓ ਬਈ, ਕੱਢ ਜਾਣਗੇ।
ਉਹ ਤਾਂ ਸੈਕਸ਼ਨ ਨਾਲ ਨਿਕਲ ਜੂ।
ਸੈਕਸ਼ਨ ਨਹੀਂ ਉਹਦੀ, ਟੈਂਕੀ ਦੀ ਟਰੈਕਟਰ ਮਗਰ ਪਾਈ, ਉਹ ਖਿੱਚ ਜਾਣਗੇ।
ਕਿਉਂਕਿ ਹੁਣ ਤੁਹਾਡੇ ਸਾਹਮਣੇ ਪਾਣੀ ਨਾਲ ਤਾਂ ਭਰ ਗਿਆ ਸੀ ਇਹ।
ਹਾਂ, ਉਹੀ ਨਾ ਗੱਲ ਆ।
ਹਾਂ ਹਾਂ।
ਹੁਣ ਇਹ ਨੌਂ ਇੰਚ ਤਾਂ ਨੀਵਾਂ ਹੋ ਗਿਆ।
ਨੀਵਾ ਨੀਵਾ।
ਸੜਕ ਇੰਨੀ ਇੰਨੀ ਹੈ ਨਾ।
ਪਾਣੀ ਨਾ ਭਰਦਾ ਫਿਰ ਤਾਂ ਅਸੀਂ ਕੱਢ ਕੱਢ ਹੀ ਦਿੰਦੇ, ਫਿਰ ਤਾਂ ਅਸੀਂ ਕੱਢ
ਨਹੀਂ ਆ ਨੀਵਾ ਬਹੁਤ।
ਨੀਵਾਂ ਬਹੁਤ ਹੋਏ ਨਾ, ਉੱਤੋਂ ਦੇ ਪੱਟੇ ਗਏ ਉਹਦੇ ਨਾਲ।
ਸਲਾਬ ਸਲਾਬ ਕਹਿੰਦੇ ਹੋ?
ਹਾਂ ਜੀ।
ਇਹ ਤਾਂ ਸਹੀ ਹੈ।
ਨਹੀਂ ਯਾਰ, ਉਹ
ਆਹ ਇਹਦੇ ਵਿੱਚ ਵਿੱਚ ਸੀ ਇਹਦੇ।
ਆ ਮਾਸਟਰ ਦਾ ਪੈਪ ਥੱਲੇ
ਮਾਸਟਰ ਕੀ ਪੈਪ ਤਾਂ ਸਲੈਬ ਭੰਨ ਕੇ ਪਾਈ ਹੋਈ ਹੈ ਵਿੱਚ ਦੀ।
ਉਹ ਸਲੈਬ ਤੋੜ ਕੇ ਬਣਾਈ।
ਇਹਦਾ ਸਲੈਬ ਦੇ ਵਿੱਚ ਦੀ ਗਈ ਹੈ।
ਉਹਦੇ ਕਰਕੇ ਰੁਕਿਆ।
ਕੁਛ ਨਹੀਂ ਹੋਇਆ, ਸੋ ਭੈਣ ਉਹਨੇ ਚਾਲੂ ਕੰਮ।